ਦੇਸ਼ ਦੇ ਸਭ ਤੋਂ ਵੱਡੇ ਮੀਡੀਆ ਅਤੇ ਮਨੋਰੰਜਨ ਪਲੇਟਫਾਰਮਾਂ ਵਿੱਚੋਂ ਇੱਕ, ਜੀਓ ਸਟਾਰ ਦੀ ਚੇਅਰਪਰਸਨ ਨੀਤਾ ਅੰਬਾਨੀ ਨੇ ਭਰੋਸਾ ਦਿੱਤਾ ਕਿ ਜਲਦੀ ਹੀ ਭਾਰਤੀ ਕਲਾ ਤੇ ਸ਼ਿਲਪਕਾਰੀ ਦੁਨੀਆ ਦੇ ਸੁਹਜ ਜਾਂ ਫੈਸ਼ਨ ਨੂੰ ਆਕਾਰ ਦੇਣਾ ਸ਼ੁਰੂ ਕਰ ਦੇਣਗੇ। ਉਨ੍ਹਾਂ ਕਿਹਾ ਕਿ ਸਿਰਫ਼ ਫੈਸ਼ਨ ਹੀ ਨਹੀਂ, ਸਗੋਂ ਮੈਡੀਕਲ, ਅਧਿਆਤਮਿਕਤਾ, ਨਾਚ ਅਤੇ ਭਾਰਤੀ ਕਹਾਣੀਆਂ ਵੀ ਦੁਨੀਆ ਦੇ ਨਕਸ਼ੇ 'ਤੇ ਆਪਣੀ ਜਗ੍ਹਾ ਬਣਾਉਣਗੀਆਂ। ਨੀਤਾ ਅੰਬਾਨੀ ਮੁੰਬਈ ਦੇ ਜੀਓ ਵਰਲਡ ਕਨਵੋਕੇਸ਼ਨ ਸੈਂਟਰ ਵਿਖੇ ਆਯੋਜਿਤ World Audio Visual and Entertainment Summit 2025 ਵਿੱਚ ਬੋਲ ਰਹੇ ਸਨ। ਅੱਜ ਮੁੰਬਈ ਵਿੱਚ ਵੇਵਸ ਸੰਮੇਲਨ ਦਾ ਦੂਜਾ ਦਿਨ ਹੈ। 1 ਮਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੀਓ ਵਰਲਡ ਸੈਂਟਰ ਵਿਖੇ ਵੇਵਸ ਸੰਮੇਲਨ ਦਾ ਉਦਘਾਟਨ ਕੀਤਾ। ਰਿਲਾਇੰਸ ਫਾਊਂਡੇਸ਼ਨ ਦੀ ਸੰਸਥਾਪਕ ਚੇਅਰਪਰਸਨ ਨੀਤਾ ਅੰਬਾਨੀ ਨੇ ਵੇਵਸ ਸੰਮੇਲਨ ਦੇ ਦੂਜੇ ਦਿਨ ਹਿੱਸਾ ਲਿਆ। "Taking Indian Culture to the World" ਦੇ ਵਿਸ਼ੇ 'ਤੇ ਬੋਲਦਿਆਂ ਨੀਤਾ ਅੰਬਾਨੀ ਨੇ ਉਨ੍ਹਾਂ ਭਾਰਤੀਆਂ ਨੂੰ ਯਾਦ ਕਰਵਾਇਆ ਜੋ ਆਪਣੀਆਂ ਜੜ੍ਹਾਂ ਨੂੰ ਭੁੱਲੇ ਬਿਨਾਂ ਵਿਸ਼ਵ ਮੰਚਾਂ 'ਤੇ ਭਾਰਤ ਨੂੰ ਮਾਣ ਦਿਵਾ ਰਹੇ ਹਨ। ਸੰਗੀਤ ਵਿੱਚ ਅਨੁਸ਼ਕਾ ਸ਼ੰਕਰ ਅਤੇ ਰਿਸ਼ਭ ਸ਼ਰਮਾ, ਪਕਵਾਨਾਂ ਵਿੱਚ ਵਿਕਾਸ ਖੰਨਾ ਅਤੇ ਸਿਨੇਮਾ ਵਿੱਚ ਪ੍ਰਿਯੰਕਾ ਚੋਪੜਾ ਵਰਗੇ ਨੌਜਵਾਨ ਦੁਨੀਆ ਭਰ ਵਿੱਚ ਭਾਰਤੀਅਤ ਦਾ ਸੰਦੇਸ਼ ਫੈਲਾ ਰਹੇ ਹਨ।